ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਸਾਡੇ ਸਟੂਡੀਓ ਦੇ ਵਿੱਚ ਖਾਸ ਤੌਰ ਤੇ ਉਹ ਸ਼ਖਸ ਮੌਜੂਦ ਨੇ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਜੀ। ਸੋ ਉਹਨਾਂ ਨਾਲ ਅਸੀਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜੋ ਕਾਰਜ ਚੱਲ ਰਹੇ ਨੇ, ਉਹਨਾਂ ਦੀ ਜਿਹੜੀ ਹੈ ਵਿਸਤਾਰਪੂਰਨ ਜਾਣਕਾਰੀ ਸਾਂਝੀ ਕਰਾਂਗੇ ਤੇ ਨਾਲ ਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਸ਼ਹੀਦੀ ਦਿਹਾੜਾ ਬੜੇ ਪੱਧਰ ਤੇ ਜਿਹੜੀਆਂ ਸਰਕਾਰਾਂ ਮਨਾ ਰਹੀਆਂ ਨੇ, ਤਾਂ ਉਹ ਕੀ ਪ੍ਰੋਗਰਾਮ ਲਿਖੇ ਗਏ ਨੇ। ਤਾਂ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਸਭ ਤੋਂ ਪਹਿਲਾਂ ਦੱਸੋ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਹੋਂਦ ਦੇ ਵਿੱਚ ਆਈ, ਤੁਸੀਂ ਬੜੀ ਸਟਰਗਲ ਕੀਤੀ, ਉਸ ਸਟਰਗਲ ਤੋਂ ਬਾਅਦ ਤੁਸੀਂ ਪ੍ਰਧਾਨ ਬਣੇ, ਤਾਂ ਕੀ ਅਜਿਹੇ ਕਾਰਜ ਚੱਲ ਰਹੇ ਨੇ ਜੋ ਸੰਗਤਾਂ ਦੇ ਲਈ ਲਗਾਤਾਰ ਚੱਲ ਰਹੇ ਨੇ?
ਇਸ ਤਰ੍ਹਾਂ ਜੀ, ਜਦੋਂ ਤੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਮੁੱਖ ਸੇਵਾਦਾਰ ਵਜੋਂ ਸੰਭਾਲਿਆ ਹੈ ਕੰਮਕਾਜ, ਸਭ ਤੋਂ ਪਹਿਲਾਂ ਆਪਾਂ ਵੀਆਈਪੀ ਕਲਚਰ ਨੂੰ ਖਤਮ ਕੀਤਾ।
ਜੀ।
ਉਸ ਤੋਂ ਬਾਅਦ ਲੰਗਰਾਂ ਦੇ ਵਿੱਚ, ਕਿਉਂਕਿ ਲੰਗਰ ਹੀ ਗੁਰੂ ਘਰ ਦੇ ਵਿੱਚ ਲੰਗਰ ਤੇ ਸੰਗਤ ਦੋ ਹੀ ਅਹਿਮੀਅਤ ਨੇ। ਉੱਥੇ ਲੰਗਰ ਬਹੁਤ ਵਧੀਆ ਤਰੀਕੇ ਦੇ ਨਾਲ, ਚੰਗੇ ਸੁਚੱਜੇ ਢੰਗ ਦੇ ਨਾਲ ਚਲਾ ਰਹੇ ਹਾਂ, ਜਿਹਦੇ ਨਾਲ ਸੰਗਤ ਸਾਰੇ ਹਰਿਆਣੇ ਦੀ ਬਹੁਤ ਖੁਸ਼ ਹੈ ਕਿ ਬਹੁਤ ਚਿਰ ਤੋਂ ਬਾਅਦ ਅਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਸੰਸਥਾ ਵੱਲੋਂ ਇਹੋ ਜਿਹਾ ਲੰਗਰ ਚਲਾਇਆ ਜਾ ਰਿਹਾ ਹੈ।
ਜੀ।
ਉਸ ਤੋਂ ਬਾਅਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਰਕਾਰ ਦੇ ਸਹਿਯੋਗ ਦੇ ਨਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਨੂੰ ਮੁੱਖ ਰੱਖਦਿਆਂ ਹਰਿਆਣੇ ਦੇ ਵਿੱਚ ਚਾਰ ਯਾਤਰਾਵਾਂ ਦਾ ਆਯੋਜਨ ਕੀਤਾ ਹੈ। ਪਹਿਲੀ ਯਾਤਰਾ 8 ਤਰੀਕ ਨੂੰ ਰੋੜੀ, ਜਿਹੜਾ ਸਰਸੇ ਤੋਂ ਸ਼ੁਰੂ ਹੋ ਕੇ ਜੋ 24 ਤਰੀਕ ਨੂੰ ਕੁਰੂਕਸ਼ੇਤਰ ਪਹੁੰਚੇਗੀ, ਉਹਦਾ ਆਰੰਭ ਹੋ ਚੁੱਕਾ ਹੈ ਤੇ ਉਹਦਾ ਬਹੁਤ ਸੰਗਤਾਂ ਵੱਲੋਂ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਦੂਜੀ ਯਾਤਰਾ ਡਿਸਟ੍ਰਿਕਟ ਪੰਚਕੂਲੇ ਪੰਜੌਰ ਦੇ ਵਿੱਚੋਂ, ਕਾਲਕਾ ਪੰਜੌਰ ਵਿੱਚੋਂ 11 ਤਰੀਕ ਨੂੰ ਸ਼ੁਰੂ ਕੀਤੀ ਗਈ, ਜੋ ਕਿ ਪੰਜੋਖੜਾ ਸਾਹਿਬ, ਗੋਪਾਲ ਮੋਚਨ ਇੱਧਰ ਹੁੰਦੀ ਹੋਈ ਉਹ ਵੀ 24 ਤਰੀਕ ਸ਼ਾਮ ਨੂੰ ਕੁਰੂਕਸ਼ੇਤਰ ਦੇ ਵਿੱਚ ਉਹਦੀ ਸਮਾਪਤੀ ਹੋਵੇਗੀ।
ਜੀ।
ਤੀਜੀ ਯਾਤਰਾ 14 ਤਰੀਕ ਨੂੰ ਫਰੀਦਾਬਾਦ ਤੋਂ ਸ਼ੁਰੂ ਕੀਤੀ ਗਈ, ਜੋ ਕਿ ਡਿਸਟ੍ਰਿਕਟ ਜੀਂਦ, ਰੋਹਤਕ, ਸੋਨੀਪਤ ਹੁੰਦੀ ਹੋਈ, ਕਰਨਾਲ ਹੁੰਦੀ ਹੋਈ ਅਤੇ ਉਹ ਵੀ 24 ਤਰੀਕ ਨੂੰ ਕੁਰੂਕਸ਼ੇਤਰ ਦੇ ਵਿੱਚ ਆਣ ਕੇ ਸਮਾਪਤੀ ਹੋਵੇਗੀ। ਚੌਥੀ ਯਾਤਰਾ ਯਮੁਨਾ ਨਗਰ, ਜੋ ਸਡੌਰਾ ਤੋਂ ਸ਼ੁਰੂ ਹੋਣੀ ਹੈ, ਪਰਸੋਂ 18 ਤਰੀਕ ਤੋਂ ਸ਼ੁਰੂ ਹੋਵੇਗੀ ਅਤੇ ਉਹਦੀ ਵੀ ਸਮਾਪਤੀ ਜਿਹੜੀ ਹੈ 24 ਤਰੀਕ ਨੂੰ ਕੁਰੂਕਸ਼ੇਤਰ ਹੋਵੇਗੀ।
ਇਹ ਯਾਤਰਾ ਦੇ ਨਾਲ ਜਿੱਥੇ ਅਸੀਂ ਆਪਣੇ ਗੁਰੂ ਘਰ ਦਾ ਪ੍ਰਚਾਰ ਕਰਦੇ ਹਾਂ, ਪ੍ਰਸਾਰ ਕਰਦੇ ਹਾਂ, ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਕਰਦੇ ਹਾਂ, ਉੱਥੇ ਆਪਣੀ ਪੀੜ੍ਹੀ ਨੂੰ, ਆਉਣ ਵਾਲੀ ਜਨਰੇਸ਼ਨ ਨੂੰ, ਕਿਉਂਕਿ ਗੁਰੂ ਤੇਗ ਬਹਾਦਰ ਜੀ ਨੇ ਹਿੰਦੂਆਂ ਦੀ ਰੱਖਿਆ ਕਰਨ ਵਾਸਤੇ, ਜੰਜੂ ਤੇ ਤਿਲਕ ਦੀ ਰਾਖੀ ਕਰਨ ਆਪਣੀ ਸ਼ਹੀਦੀ ਪਾਈ ਸੀ। ਇਸ ਕਰਕੇ ਸੰਗਤ ਦੇ ਵਿੱਚ ਜਾਗ੍ਰਿਤੀ ਲਿਆਉਣ ਵਾਸਤੇ, ਆਪਣੀ ਨਵੀਂ ਪੀੜ੍ਹੀ ਨੂੰ ਦੱਸਣ ਵਾਸਤੇ ਵੀ ਸਾਡੇ ਨੌਵੇਂ ਪਾਤਸ਼ਾਹ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਕਿਸ ਤਰ੍ਹਾਂ ਚਾਂਦਨੀ ਚੌਂਕ ਵਿੱਚ ਸ਼ਹੀਦੀ ਪਾਈ। ਇਹ ਮਨੋਰਥ ਹੁੰਦੇ ਨੇ ਯਾਤਰਾਵਾਂ ਕੱਢਣ ਦੇ।
ਜੀ।
ਉਹ ਬੜੇ ਉਤਸ਼ਾਹ ਦੇ ਨਾਲ ਹਰਿਆਣਾ ਸਰਕਾਰ ਦੇ ਸਹਿਯੋਗ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਸਫਲਤਾਪੂਰਵਕ ਚਲਾ ਰਹੀ ਹੈ। ਉਸ ਤੋਂ ਬਾਅਦ 25 ਤਰੀਕ ਨੂੰ ਹਰਿਆਣਾ ਸਰਕਾਰ ਦੇ ਸਹਿਯੋਗ ਦੇ ਨਾਲ ਕੁਰੂਕਸ਼ੇਤਰ ਦੇ ਵਿੱਚ 25 ਤਰੀਕ ਨੂੰ ਬਹੁਤ ਵੱਡਾ ਇੱਕ samagam ਰੱਖਿਆ ਗਿਆ ਹੈ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਦੇ ਉਪਲਕਸ਼ ਦੇ ਵਿੱਚ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਪ੍ਰਧਾਨ ਮੰਤਰੀ ਜੀ ਭਾਰਤ ਸਰਕਾਰ ਦੇ ਵੀ ਸ਼ਿਰਕਤ ਕਰਨਗੇ ਅਤੇ ਸਾਰੇ ਕੈਬਨਿਟ ਮੰਤਰੀ, ਸਾਡੇ ਜਿਹੜੇ 49 ਦੇ 49 ਮੈਂਬਰ ਨੇ ਅਤੇ ਲੱਖਾਂ ਦੀ ਤਾਦਾਦ ਦੇ ਵਿੱਚ ਹਿੰਦੂ ਧਰਮ ਦੇ ਲੋਕ ਵੀ, ਸਿੱਖ ਧਰਮ ਦੇ ਲੋਕ ਵੀ ਸਾਰੇ ਉਸ ਸ਼ਮੂਲੀਅਤ ਕਰਨਗੇ। ਉਹ ਇੱਕ ਬੜਾ ਕੁੰਭ ਦਾ ਮੇਲਾ ਅਸੀਂ ਕੁਰੂਕਸ਼ੇਤਰ ਦੇ ਵਿੱਚ 25 ਨਵੰਬਰ ਨੂੰ ਮਨਾ ਰਹੇ ਹਾਂ।
25 ਨਵੰਬਰ ਦੀ ਤੁਸੀਂ ਗੱਲ ਕੀਤੀ ਹੈ ਵੀ ਜਿਹਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਉਸ samagam ਦੇ ਵਿੱਚ ਸ਼ਿਰਕਤ ਕਰਨਗੇ। ਉਹ samagam ਜਿਹੜਾ ਕਿਹੜੀ ਜਗ੍ਹਾ ਤੇ ਰੱਖਿਆ ਗਿਆ ਕਿ ਆਮ ਪਬਲਿਕ ਦੇ ਵੀ ਜਿਹੜੇ ਆ ਸਕਦੇ ਨੇ? ਕਿਉਂਕਿ ਕਈ ਵਾਰ ਇਹ ਹੁੰਦਾ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਆਉਂਦੇ ਨੇ ਤਾਂ ਸਿਕਿਉਰਿਟੀ ਬੜੀ ਲੱਗੀ ਹੁੰਦੀ ਹੈ, ਕਈ ਵਾਰ ਸੰਗਤਾਂ ਨੂੰ ਬੜੀ ਦਿੱਕਤ ਪਰੇਸ਼ਾਨੀ ਆਉਂਦੀ ਹੈ, ਕੋਈ ਇੱਦਾਂ ਦਾ ਤਾਂ ਨਹੀਂ ਹੋਊਗਾ?
ਨਹੀਂ ਜੀ, ਉਹਦੇ ਵਾਸਤੇ ਕੁਰੂਕਸ਼ੇਤਰ ਤੋਂ ਬਾਹਰ ਅਸਾਂ 250 ਏਕੜ ਜ਼ਮੀਨ ਜੋ ਠੇਕੇ ਤੇ ਲਈ ਹੈ, ਉਹਦੇ ਵਿੱਚ ਪ੍ਰਧਾਨ ਮੰਤਰੀ ਦਾ ਪ੍ਰੋਗਰਾਮ ਹੋਵੇਗਾ। ਸਾਰੀ ਵਿਵਸਥਾ ਉਹਦੀ ਕਰ ਲਈ ਗਈ ਹੈ, ਕਿਉਂਕਿ ਗੀਤਾ ਜਯੰਤੀ ਵੀ ਉਹ ਮੌਕੇ ਤੇ ਚੱਲ ਰਹੀ ਹੈ। ਇਸ ਕਰਕੇ ਸਾਰੇ ਸਥਿਤੀਆਂ ਨੂੰ ਵੇਂਹਦੇ ਹੋਇਆਂ ਬਹੁਤ ਸੁਰੱਖਿਅਤ ਜਗ੍ਹਾ ਤੇ ਇਹ ਆਪਾਂ ਉਹ ਪ੍ਰੋਗਰਾਮ ਉਲੀਕਿਆ ਗਿਆ ਹੈ। 250 ਏਕੜ ਜ਼ਮੀਨ ਰੱਖੀ ਗਈ ਹੈ ਤੇ ਉੱਥੇ ਬੜੇ ਉੱਚੇ ਪੱਧਰ ਤੇ ਜੋ ਹੈ ਉਹ ਸਾਡਾ samagam ਹੋਣ ਜਾ ਰਿਹਾ।
ਇੱਕ ਹੋਰ ਪ੍ਰਧਾਨ ਜੀ, ਜਿਵੇਂ ਗੱਲ ਕੀਤੀ ਜਾਵੇ, ਜਦੋਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਹੋਈ, ਤੁਹਾਡੇ ਵੱਲੋਂ ਕਾਰਜ ਜਿਹੜੇ ਨੇ ਚਲਾਏ ਗਏ ਨੇ, ਤਾਂ ਹੁਣ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਕੀ ਅਜਿਹੇ ਕਾਰਜ ਚੱਲ ਰਹੇ ਨੇ? ਕਿਉਂਕਿ ਪਿੱਛੇ ਜੇਕਰ ਗੱਲ ਕੀਤੀ ਜਾਵੇ, ਇੱਕ ਹੋਸਪਿਟਲ ਦੀ ਵੀ ਗੱਲ ਆਈ ਸੀ, ਕੁਝ ਸਕੂਲਾਂ ਦੀ ਵੀ ਗੱਲ ਆਈ ਸੀ, ਉਹ ਕੰਮ ਚੱਲ ਰਹੇ ਆ ਜਾਂ ਅਧੂਰੇ ਨੇ, ਜਾਂ ਕੀ ਪ੍ਰੋਜੈਕਟ ਲੈ ਕੇ ਆ ਰਹੇ ਹੋ ਤੁਸੀਂ ਹੋਰ?
ਇਸ ਤਰ੍ਹਾਂ ਜੀ ਵੇਖੋ, ਐਜੂਕੇਸ਼ਨ ਵਾਸਤੇ ਜੋ ਮੀਰੀ ਪੀਰੀ ਮੈਡੀਕਲ ਕਾਲਜ ਬਣ ਰਿਹਾ ਹੈ, ਉਹ ਹਰਿਆਣੇ ਵਾਸਤੇ ਇੱਕ ਬਹੁਤ ਵੱਡਾ ਉੱਚ ਸਤਰੀ ਹਸਪੀਟਲ ਹੈ ਜੋ PGI ਦੇ ਮੁਕਾਬਲੇ ਹੋਵੇਗਾ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਕਮੇਟੀ ਦੇ ਸਹਿਯੋਗ ਦੇ ਨਾਲ ਉਹ ਨੇਪਰੇ ਚੜ੍ਹ ਜਾਏਗਾ। ਆਉਣ ਵਾਲੀ ਜੁਲਾਈ ਦੇ ਵਿੱਚ ਉਹਦੇ ਵਿੱਚ ਕਲਾਸਾਂ ਸ਼ੁਰੂ ਹੋ ਜਾਣਗੀਆਂ। ਉਹ ਤਾਂ ਸਾਡਾ ਹੈਲਥ ਵਾਸਤੇ ਹੋ ਜਾਏਗਾ। ਐਜੂਕੇਸ਼ਨ ਵਾਸਤੇ ਅਸਾਂ ਜਿਸ ਤਰ੍ਹਾਂ ਯੂਨੀਵਰਸਿਟੀ ਦੀ ਵੀ ਅਨਾਉਂਸਮੈਂਟ ਕੀਤੀ ਹੈ, ਹੋਰ ਵੀ ਜਿਸ ਤਰ੍ਹਾਂ ਆਪਣੀ ਪਨੀਰੀ ਨੂੰ ਤਿਆਰ ਕਰਨ ਵਾਸਤੇ, ਊੜਾ ਐੜਾ ਪੰਜਾਬੀ ਨੂੰ ਮਹੱਤਤਾ ਦੇਣ ਵਾਸਤੇ ਪਹਿਲੀ ਨਰਸਰੀ ਤੋਂ ਹੀ ਇਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿੱਥੇ ਗੁਰੂ ਘਰ ਨੇ, ਨਾਲ ਇੱਕ ਪ੍ਰਾਇਮਰੀ ਸਕੂਲ ਖੋਲ੍ਹ ਕੇ ਪਹਿਲੀ ਤੋਂ ਹੀ ਪੰਜਾਬੀ ਪੜ੍ਹਾਉਣ ਦਾ ਕੰਮ ਕੀਤਾ ਜਾਏਗਾ, ਕਿਉਂਕਿ ਮਾਂ ਬੋਲੀ ਪੰਜਾਬੀ ਜੋ ਸਾਡੇ ਗੁਰਮੁਖੀ ਗੁਰਾਂ ਦੇ ਮੁਖ ਵਿੱਚੋਂ ਉਚਾਰੀ ਗਈ ਹੈ, ਉਹਦਾ ਅੱਜ ਸਤਰ ਬਹੁਤ ਥੱਲੇ ਚਲਾ ਗਿਆ ਹੈ। ਆਉਣ ਵਾਲੀ ਪਨੀਰੀ, ਆਪਣੀ ਨਰਸਰੀ ਨੂੰ ਬੱਚਿਆਂ ਨੂੰ ਤਿਆਰ ਕਰਨ ਵਾਸਤੇ ਅਸੀਂ ਜੋ ਕਹਿ ਰਹੇ ਹਰ ਨਗਰ ਦੇ ਵਿੱਚ ਭੇਜ ਕੇ ਬੱਚਿਆਂ ਨੂੰ ਪੰਜਾਬੀ ਦੇ ਆਪਣੀ ਭਾਸ਼ਾ ਦੇ ਨਾਲ ਜੋੜਨ ਦਾ ਕੰਮ ਕਰਾਂਗੇ।
ਤੁਸੀਂ ਸਮਝਦੇ ਹੋ ਕਿ ਜਿਵੇਂ ਤੁਸੀਂ ਗੱਲ ਕੀਤੀ ਹੈ, ਪੰਜਾਬੀ ਦੇ ਪ੍ਰਸਾਰ ਦੇ ਲਈ ਬਹੁਤ ਜ਼ਰੂਰਤ ਹੈ। ਤੁਸੀਂ ਪੰਜਾਬੀ ਦੀ ਗੱਲ ਕੀਤੀ ਹੈ, ਪੰਜਾਬੀ ਜਿਹੜੀ ਹੈ ਕਿਤੇ ਨਾ ਕਿਤੇ ਵਿਸਰਦੀ ਜਾ ਰਹੀ ਹੈ। ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਪੰਜਾਬੀ ਵੱਲ ਜਿਹੜਾ ਜ਼ਿਆਦਾ ਤੱਕ ਮੂੰਹ ਨਹੀਂ ਕਰਦੀ, ਕਿਉਂਕਿ ਜੇਕਰ ਆਪਾਂ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਬੱਚੇ ਵੀ ਘਰ ਦੇ ਜਿਹੜੇ ਨੇ ਪੰਜਾਬੀ ਬੋਲਣ ਤੋਂ ਗੁਰੇਜ਼ ਕਰਦੇ ਨੇ। ਇਹ ਵੀ ਇੱਕ ਵੱਡਾ ਸਾਧਨ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਆਇਆ ਤਾਂ ਆਪਾਂ ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜੀਏ ਤਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਸਕਦੇ ਹਾਂ ਆਪਾਂ।
ਇਸ ਤਰ੍ਹਾਂ ਜੀ ਮੈਂ ਪ੍ਰਧਾਨ ਮੰਤਰੀ ਜੀ ਨੂੰ ਇਸ ਗੱਲ ਤੇ ਜਾਣੂ ਕਰਵਾਵਾਂਗਾ ਕਿ ਹਰਿਆਣੇ ਦੇ ਵਿੱਚ ਨਹੀਂ, ਹਿੰਦੁਸਤਾਨ ਦੇ ਵਿੱਚ ਨੈਸ਼ਨਲ ਲੈਵਲ ਦੀ ਭਾਸ਼ਾ ਜਿਹੜੀ ਉਹ ਪੰਜਾਬੀ ਹੋਣੀ ਚਾਹੀਦੀ ਹੈ, ਕਿਉਂਕਿ ਪੰਜਾਬੀ ਸਾਡੀ ਗੁਰਮੁਖੀ ਭਾਸ਼ਾ ਹੈ, ਗੁਰੂ ਦੇ ਮੁਖ ਵਿੱਚੋਂ ਉਚਾਰੀ ਹੋਈ ਭਾਸ਼ਾ ਹੈ। ਪਰ ਦੁਨੀਆ ਭਰ ਦੇ ਵਿੱਚ ਆਪਾਂ ਹਰ ਰੋਜ਼ ਸ਼ਲੋਕ ਰਾਹੀਂ ਦੋਹਾ ਪੜ੍ਹਦੇ ਹਾਂ ਕਿ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਰਾਜ ਉਹਨਾਂ ਲੋਕਾਂ ਦਾ ਹੁੰਦਾ ਹੈ ਜਿਹੜੇ ਉਸ ਦੁਨੀਆ ਭਰ ਦੇ ਲੋਕ ਭਾਸ਼ਾ ਬੋਲਦੇ ਨੇ। ਅੱਜ ਅੰਗਰੇਜ਼ਾਂ ਨੇ ਸਾਡੀ ਪੰਜਾਬੀ ਨੂੰ ਥੱਲੇ ਲਾ ਕੇ ਆਪਣੀ ਅੰਗਰੇਜ਼ੀ ਨੂੰ ਪਹਿਲੇ ਨੰਬਰ ਤੇ ਦੇ ਕੇ ਦੁਨੀਆ ਭਰ ਵਿੱਚ ਰਾਜ ਪਏ ਕਰਦੇ ਨੇ। ਸਾਡੀ ਸੋਚ ਹੈ ਕਿ ਪੰਜਾਬੀ ਨੂੰ ਇੰਟਰਨੈਸ਼ਨਲ ਭਾਸ਼ਾ ਦੇ ਲੈਵਲ ਤੇ ਲਿਜਾ ਕੇ ਜੇ ਖਾਲਸਾ ਦਾ ਰਾਜ ਲਿਆਉਣਾ ਹੈ ਤੇ ਉਹ ਸਾਡੀ ਭਾਸ਼ਾ ਲਿਆ ਸਕਦੀ ਹੈ। ਜਦੋਂ ਦੁਨੀਆ ਭਰ ਦੇ ਲੋਕ ਪੰਜਾਬੀ ਪੜ੍ਹਨਗੇ, ਪੰਜਾਬੀ ਸਿੱਖਣਗੇ, ਪੰਜਾਬੀ ਬੋਲਣਗੇ ਤੇ ਫਿਰ ਦੁਨੀਆ ਭਰ ਦੇ ਵਿੱਚ ਖਾਲਸੇ ਦਾ ਰਾਜ ਸਥਾਪਿਤ ਹੋ ਸਕਦਾ ਹੈ। ਇਸ ਕਰਕੇ ਅਸੀਂ ਇਸ ਵਾਸਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਉਚੇਚੇ ਤੇ ਬਹੁਤ ਵਧੀਆ ਪ੍ਰਬੰਧ ਜੋ ਹੈ ਉਹ ਕਰ ਰਹੀ ਹੈ।
ਹੋਰ ਕੀ ਜਿਹੜੇ ਨੇ ਪ੍ਰੋਗਰਾਮ ਉਲੀਕੇ ਗਏ ਨੇ? ਜਿਵੇਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ, ਜਦੋਂ ਹੋਂਦ ਦੇ ਵਿੱਚ ਆਈ ਸੀ ਤੁਸੀਂ ਦਾਅਵਾ ਤੇ ਵਾਅਦਾ ਬੜਾ ਕੀਤਾ ਸੀ ਕਿ ਜਿਹੜਾ ਅਸੀਂ ਗੁਰਦੁਆਰਾ ਸਾਹਿਬ ਦੀ ਜਿਹੜੀ ਹੈ ਨੁਹਾਰ ਵੀ ਕਿਤੇ ਨਾ ਕਿਤੇ ਬਦਲੀ ਜਾਵੇਗੀ। ਸਰੋਪੇ ਦੀ ਤੁਸੀਂ ਗੱਲ ਕੀਤੀ ਹੈ ਵੀ ਸਰੋਪਾ ਜਿਹੜਾ ਨਹੀਂ ਦਿੱਤਾ ਜਾਵੇਗਾ, ਕਿਉਂਕਿ ਸਰੋਪੇ ਦੀ ਬੜੀ ਵੱਡੀ ਅਹਿਮੀਅਤ ਹੈ। ਕਿ ਉਹ ਹੁਣ ਉਸੇ ਤਰ੍ਹਾਂ ਚੱਲ ਰਿਹਾ ਕਿਉਂਕਿ ਸਰੋਪੇ ਦਿੱਤੇ ਜਾਂਦੇ ਨੇ ਜਾਂ ਨਹੀਂ? ਕਿਉਂਕਿ ਸਰੋਪੇ ਕਰਕੇ ਤੁਹਾਡਾ ਬੜਾ ਵੱਡਾ ਵਿਵਾਦ ਵੀ ਬਲਜੀਤ ਸਿੰਘ ਦਾਦੂਵਾਲ ਦੇ ਨਾਲ ਵੀ ਹੋਇਆ ਸੀ। ਕੀ ਹੁਣ ਉਹ ਵਿਵਾਦ ਖਤਮ ਹੋ ਗਿਆ ਕਿ ਸਰੋਪਾ ਕਿਸ ਸ਼ਖਸ ਨੂੰ ਦਿੱਤਾ ਜਾਂਦਾ ਜਾਂ ਦੇਣਾ ਚਾਹੀਦਾ ਹੈ?
ਇਸ ਤੇ ਜੀ ਸਰੋਪਿਆਂ ਦੀ ਅਹਿਮੀਅਤ ਬਹੁਤ ਵੱਡੀ ਹੈ। ਤੀਜੇ ਪਾਤਸ਼ਾਹ ਸਾਡੇ ਗੁਰੂ ਅਮਰਦਾਸ ਜੀ ਨੇ ਸਰੋਪੇ ਸਿਰਫ ਉਸ ਭਾਈ ਨੂੰ ਦਿੱਤੇ ਜੋ ਕਾਰ ਸੇਵਾ ਕਰਦੇ ਕਰਦੇ ਉਹਨਾਂ ਦੇ ਸਿਰ ਦੇ ਉੱਤੇ ਜ਼ਖਮ ਹੋ ਗਏ ਸਨ। ਉਹਨਾਂ ਦਾ ਸਿਰ ਢੱਕਣ ਵਾਸਤੇ ਸਰੋਪਾ ਉਹਨਾਂ ਨੂੰ ਦਿੱਤਾ ਗਿਆ। ਸਰੋਪੇ ਦਾ ਮਤਲਬ ਹੈ ਸਿਰ ਤੋਂ ਲੈ ਕੇ ਪੈਰ ਤੱਕ ਉਹ ਗੁਰੂ ਦਾ ਹੋ ਜਾਂਦਾ ਹੈ। ਪਰ ਅਸਾਂ ਸਰੋਪਿਆਂ ਦੀ ਅਹਿਮੀਅਤ ਘਟਾ ਕੇ ਰੱਖ ਦਿੱਤੀ।
ਆਪਣੇ ਖੁਸ਼ ਕਰਨ ਵਾਸਤੇ ਅਸੀਂ ਇੱਕ ਇੱਕ ਪ੍ਰੋਗਰਾਮ ਹੈ 100-100, 200-200 ਰੁਪਏ ਵੰਡਣੇ ਸ਼ੁਰੂ ਕਰਤੇ। ਮੈਂ ਆਉਂਦਿਆਂ ਸਾਰ ਫੈਸਲਾ ਕੀਤਾ ਕਿ ਸਰੋਪੇ ਵਿਸ਼ੇਸ਼ ਸਨਮਾਨਿਤ ਹਸਤੀਆਂ ਨੂੰ ਦਿੱਤੇ ਜਾਣਗੇ, ਜਿਵੇਂ ਸਾਡੇ ਕਵੀ ਹੋਣ, ਕਥਾਵਾਚਕ ਹੋਣ, ਗ੍ਰੰਥੀ ਸਿੰਘ ਹੋਣ ਜਾਂ ਕੋਈ ਮਹਾਨ ਸ਼ਖਸੀਅਤ ਹੋਵੇ, ਉਹਨਾਂ ਨੂੰ ਕੇਵਲ ਸਰੋਪੇ ਦਿੱਤੇ ਜਾਣ, ਜਾਂ ਸਾਡੇ ਹਰਿਆਣਾ ਕਮੇਟੀ ਦੇ ਮੈਂਬਰ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਨੇ ਜਾਂ ਕੋਈ ਧਾਰਮਿਕ ਸ਼ਖਸੀਅਤ ਆਵੇ, ਉਹਨਾਂ ਨੂੰ ਹੀ ਸਰੋਪੇ ਦਿੱਤੇ ਜਾਣ, ਜੋ ਮਾਣ ਸਰਕਾਰ ਸਰੋਪਿਆਂ ਦਾ ਰੱਖਿਆ ਜਾ ਸਕੇ। ਇਹਦੇ ਤੇ ਵਿਵਾਦ ਨਹੀਂ ਹੋਣਾ ਚਾਹੀਦਾ। ਮੈਂ ਤੇ ਕਹਿਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹਨਾਂ ਤੇ ਘੱਟ ਤੋਂ ਘੱਟ ਵਰਤ ਕੇ ਉਹਨਾਂ ਸ਼ਖਸੀਅਤਾਂ ਨੂੰ ਸਰੋਪਾ ਦਿੱਤਾ ਜਾਏ, ਤਾਂ ਕਿ ਸਰੋਪੇ ਦੀ ਅਹਿਮੀਅਤ ਜਿਹੜੀ ਉਹ ਦੁਨੀਆ ਭਰ ਦੇ ਵਿੱਚ ਇੱਕ ਨਿਵੇਕਲੀ ਦਿਖ ਸਕੇ।
ਸਿੰਘ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੇ ਵੱਡੇ ਵੱਡੇ ਪੱਧਰ ਤੇ ਜਿਹੜਾ samagam ਉਲੀਕੇ ਗਏ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਵੀ ਆਣਗੇ, ਸੱਦਾ ਪੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਸਿੰਘ ਸਾਹਿਬਾਨਾਂ ਨੂੰ ਵੀ ਦਿੱਤਾ ਗਿਆ ਜਾਂ ਹੋਰ ਸ਼ਖਸੀਅਤਾਂ ਨੂੰ ਵੀ ਦਿੱਤਾ ਗਿਆ?
ਹਾਂਜੀ, ਇਸ ਤਰ੍ਹਾਂ ਜੀ, ਜਿੱਥੇ ਪ੍ਰਧਾਨ ਮੰਤਰੀ ਸਾਹਿਬ ਆਉਣਗੇ ਉੱਥੇ ਪੰਜਾਂ ਤਖਤਾਂ ਦੇ 20-25 ਤਰੀਕ ਦਾ ਸੱਦਾ ਦਿੱਤਾ ਗਿਆ ਹੈ ਤੇ ਅਸੀਂ ਉਮੀਦ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਉੱਥੇ ਜਿਹੜੇ ਸ਼ਖਸੀਅਤਾਂ ਨੇ, ਧਾਰਮਿਕ ਸ਼ਖਸੀਅਤਾਂ ਜ਼ਰੂਰ ਸ਼ਿਰਕਤ ਕਰਨਗੀਆਂ, ਕਿਉਂਕਿ 25 ਨਵੰਬਰ ਦੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਰਹੀ ਹੈ। ਉਹਨਾਂ ਵੀ ਵੱਖੋ ਵੱਖ ਜਥੇਦਾਰਾਂ ਨੂੰ ਉੱਥੇ ਸੱਦਾ ਪੱਤਰ ਦਿੱਤੇ ਨੇ। ਅਸਾਂ ਉੱਥੇ ਵੀ ਸਾਰੇ ਜਥੇਦਾਰਾਂ ਨੂੰ ਵੀ ਸ਼ਮੂਲੀਅਤ ਕਰਨ ਲਈ ਸੱਦਾ ਪੱਤਰ ਭੇਜਿਆ ਹੋਇਆ।
ਇੱਕ ਪ੍ਰਧਾਨ ਜੀ ਹੋਰ ਵੀ, ਕਿਉਂਕਿ ਤੁਹਾਡੀ ਕਮੇਟੀ ਦੇ ਵਿੱਚ ਬੜਾ ਜਿਹੜਾ ਵਿਵਾਦ ਆ ਲਗਾਤਾਰ ਚੱਲਦਾ ਰਹਿੰਦਾ, ਕਦੇ ਤੁਸੀਂ ਮੈਂਬਰ ਇਕੱਠੇ ਕਰ ਲੈਂਦੇ ਹੋ, ਕਦੇ ਬਲਜੀਤ ਸਿੰਘ ਦਾਦੂਵਾਲ ਮੈਂਬਰ ਇਕੱਠੇ ਕਰ ਲੈਂਦੇ ਨੇ, ਕਿ ਤੁਹਾਨੂੰ ਲੱਗਦਾ ਨਹੀਂ ਕਿ ਉਹ ਸਮਾਂ ਕਦੋਂ ਆਵੇਗਾ ਜਦੋਂ ਆਪਸੀ ਬੈਠ ਕੇ ਮਿਲਵਰਤਨ ਹੋਵੇਗੀ, ਵਿਚਾਰ ਵਟਾਂਦਰਾ ਹੋਊਗਾ, ਤਾਂ ਆਪਾਂ ਇਸ ਝਮੇਲੇ ਨੂੰ ਆਪਾਂ ਦੂਰ ਕਰ ਸਕੀਏ, ਆਪਸੀ ਜਿਹੜਾ ਬਿਆਨਬਾਜ਼ੀ ਤੋਂ ਆਪਾਂ ਕਿਤੇ ਨਾ ਕਿਤੇ ਗੁਰੇਜ਼ ਕਰ ਸਕੀਏ, ਤੁਸੀਂ ਵੀ ਤੇ ਬਲਜੀਤ ਸਿੰਘ ਦਾਦੂਵਾਲ ਵੀ? ਕੋਈ ਸਮਾਂ ਆਊਗਾ ਕਿ ਇਦਾਂ ਦਾ?
ਇਸ ਤਰ੍ਹਾਂ ਜੀ, ਮੈਂ ਨਾ ਅੱਜ ਇਹ ਵਿਸ਼ਾ ਨਹੀਂ, ਅੱਜ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਨੌਵੇਂ ਪਾਤਸ਼ਾਹ ਦਾ ਪ੍ਰਕਾਸ਼ ਉਤਸਵ ਬੜੇ ਹਰਸ਼ ਉਲਾਹ ਦੇ ਨਾਲ ਮਨਾ ਰਹੇ ਹਾਂ। ਇਹ ਇੱਕ ਵਿਵਾਦੀ ਬਿਆਨ ਹੈ, ਇਸ ਤੋਂ ਬਾਅਦ ਇਹਦੇ ਤੇ ਵਿਚਾਰ ਕੀਤਾ।
ਅੱਛਾ, ਹੋਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਸਤਾਬਦੀ ਨੂੰ ਲੈ ਕੇ ਜਿਵੇਂ ਤੁਸੀਂ ਕਹਿ ਰਹੇ ਹੋ, ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਬੜੇ ਵੱਡੇ ਪੱਧਰ ਤੇ samagam ਪੰਜਾਬ ਸਰਕਾਰ ਵੀ ਮਨਾ ਰਹੀ ਹੈ, ਪੰਜਾਬ ਸਰਕਾਰ ਤੋਂ ਵੀ ਸੱਦਾ ਆਇਆ, ਹਰਿਆਣਾ ਸਰਕਾਰ ਵੀ ਮਨਾ ਰਹੀ ਹੈ, ਤੁਹਾਨੂੰ ਕੋਈ ਪੰਜਾਬ ਸਰਕਾਰ ਤੋਂ ਕੋਈ ਸੱਦਾ ਪੱਤਰ ਆਇਆ? ਤੁਸੀਂ ਉੱਧਰ ਵੀ ਜਾ ਰਹੇ ਹੋ, ਕਿਉਂਕਿ ਉਹਨਾਂ ਨੇ ਵੀ ਸੱਦਾ ਪੱਤਰ ਸਾਰੀਆਂ ਕਮੇਟੀਆਂ ਨੂੰ ਭੇਜੇ ਨੇ।
ਹਾਂਜੀ, ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਅਤੇ ਪੰਜਾਬ ਸਰਕਾਰ ਸਾਰਿਆਂ ਵੱਲੋਂ ਸੱਦੇ ਪੱਤਰ ਆਏ ਨੇ। ਅਸੀਂ ਵੀ ਆਪਣੇ ਪੱਧਰ ਤੇ ਸਾਰਿਆਂ ਨੂੰ ਸੱਦੇ ਪੱਤਰ ਭੇਜੇ ਨੇ ਤੇ ਅਸੀਂ ਜਿੱਥੇ ਵੀ ਸਾਡਾ ਟਾਈਮ ਲੱਗੇਗਾ, ਅਸੀਂ ਸਾਰੇ ਇੱਕ ਦੂਜੇ 'ਚ ਸ਼ਿਰਕਤ ਜ਼ਰੂਰ ਕਰਾਂਗੇ, ਕਿਉਂਕਿ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਪੁਰਬ ਜਿਹੜਾ ਅਸੀਂ ਕਹਿੰਦੇ ਹਾਂ ਕਿ ਦੁਨੀਆ ਭਰ ਦੇ ਵਿੱਚ ਸਾਰੇ ਇਕੱਠੇ ਹੋ ਕੇ ਮਨਾਈਏ। ਮੈਂ ਇਸੇ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕੀਤੀ ਸੀ ਕਿ ਇੱਕ ਹੀ ਨਗਰ ਕੀਰਤਨ ਹੋਣਾ ਚਾਹੀਦਾ ਹੈ, ਉਹ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਹੋਵੇ, ਤਾਂ ਕਿ ਹੁਣ ਤੁਸੀਂ ਵੇਖ ਰਹੇ ਹੋ ਕਿ ਕਿੰਨੇ ਕੁ ਹਜ਼ਾਰਾਂ ਨਗਰ ਕੀਰਤਨ ਲੱਗ ਰਹੇ ਨੇ। ਜਿਵੇਂ ਸਰੋਪਿਆਂ ਦੀ ਅਹਿਮੀਅਤ ਤਾਂ ਘਟਾ ਕੇ ਰੱਖ ਦਿੱਤੀ ਸੀ, ਉਸ ਤਰ੍ਹਾਂ ਆਪਾਂ ਨਗਰ ਕੀਰਤਨ ਦੀ ਵੀ ਅਹਿਮੀਅਤ ਘਟਾ ਕੇ ਰੱਖ ਦਿੱਤੀ ਹੈ। ਪਹਿਲਾਂ ਕਦੀ ਇੱਕੋ ਹੀ ਨਗਰ ਕੀਰਤਨ ਕੱਢਿਆ ਜਾਂਦਾ ਸੀ, ਉਹ ਪਰੰਪਰਾ ਲਾਗੂ ਕਰਨ ਵਾਸਤੇ ਵੀ ਮੈਂ ਜ਼ੋਰ ਲਾ ਰਿਹਾ ਹਾਂ, ਅਕਾਲ ਤਖਤ ਸਾਹਿਬ ਨੂੰ ਵਾਰ-ਵਾਰ ਚਿੱਠੀਆਂ ਲਿਖ ਕੇ ਕਰ ਰਿਹਾ ਹਾਂ। ਮੈਂ ਚਾਹੁੰਦਾ ਹਾਂ ਕਿ ਨਗਰ ਕੀਰਤਨ ਹਮੇਸ਼ਾ ਜੇ ਸਾਡੇ ਇੱਕ ਗੁਰੂ ਨੂੰ ਮੰਨਦੇ ਹਾਂ ਤੇ ਇੱਕ ਹੀ ਉਹਨਾਂ ਦਾ ਨਗਰ ਕੀਰਤਨ ਸਾਰੇ ਭਾਰਤ ਵਰਸ਼ 'ਚ ਕੱਢਿਆ ਜਾਣਾ ਚਾਹੀਦਾ।
ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮਾਗਮ ਦੇ ਵਿੱਚ ਪਹੁੰਚ ਰਹੇ ਨੇ। ਸਿੱਖਾਂ ਦੇ ਬੜੇ ਅਹਿਮ ਮਸਲੇ ਨੇ, ਕਿਉਂਕਿ ਬੰਦੀ ਸਿੰਘਾਂ ਦਾ ਵੀ ਮਸਲਾ ਬਹੁਤ ਜ਼ਿਆਦਾ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਕਹਿੰਦੇ ਨੇ ਸਾਨੂੰ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਟਾਈਮ ਨਹੀਂ ਦਿੰਦੇ। ਚਲੋ ਤੁਹਾਡੇ ਕੋਲ ਆ ਰਹੇ ਨੇ, ਬੜਾ ਚੰਗਾ ਸੁਭਾਗ ਹੈ ਵੀ ਹਰਿਆਣਾ ਦੀ ਧਰਤੀ ਤੇ ਪਹੁੰਚ ਰਹੇ ਨੇ ਉਹ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਕੋਈ ਇਸ ਮਸਲੇ ਨੂੰ ਲੈ ਕੇ ਕੋਈ ਪ੍ਰਧਾਨ ਮੰਤਰੀ ਸਾਹਿਬ ਨਾਲ ਕੋਈ ਗੱਲਬਾਤ ਕੀਤੀ ਜਾਵੇਗੀ? ਕਿਉਂਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕਹਿੰਦੇ ਸਾਨੂੰ ਟਾਈਮ ਦਿੰਦੇ, ਜਥੇਦਾਰ ਸਾਹਿਬ ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਸਾਨੂੰ ਟਾਈਮ ਦਿੰਦੇ, ਤੁਹਾਡੇ ਕੋਲ ਆ ਰਹੇ ਨੇ, ਤੁਹਾਡੇ ਕੋਲ ਸਮਾਂ ਵੀ ਹੈ ਖੁੱਲ੍ਹਾ, ਕਿ ਗੱਲਬਾਤ ਹੋਵੇਗੀ ਇਸ ਮਸਲੇ ਨੂੰ ਲੈ ਕੇ?
ਇਸ ਤਰ੍ਹਾਂ ਜੀ ਸਾਡੇ ਵਿੱਚ ਜੋ ਕੁਝ ਵਿਰੋਧੀ ਲੋਕ ਨੇ ਇਹਨੂੰ ਸਰਕਾਰੀ ਪ੍ਰੋਗਰਾਮ ਦੱਸ ਰਹੇ ਨੇ।
ਹਾਂ।
ਮੈਂ ਭਰਾਵਾਂ ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ, ਚਾਹੇ ਸਰਕਾਰ ਪ੍ਰੋਗਰਾਮ ਕਰ ਰਹੀ ਹੈ ਭਾਵੇਂ ਹਰਿਆਣਾ ਕਮੇਟੀ, ਪਰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੱਦੇ ਪੱਤਰ ਤੇ ਪ੍ਰਧਾਨ ਮੰਤਰੀ ਜੀ ਕੁਰੂਕਸ਼ੇਤਰ ਆ ਰਹੇ ਨੇ।
ਹੂੰ
ਪਿਆਰੀ ਸਾਧ ਸੰਗਤ ਜੀ, ਮੈਂ ਬੇਨਤੀ ਕਰਨਾ ਚਾਹਾਂਗਾ ਕਿ ਸਾਡੇ ਗੁਰੂਆਂ ਦਾ ਜੇ ਸਰਕਾਰ ਸਤਿਕਾਰ ਮਾਣ ਰੱਖਣ ਵਾਸਤੇ, ਸਾਡੇ ਗੁਰੂਆਂ ਦੇ ਇਸ ਜੀਵਨੀ ਦੱਸਣ ਵਾਸਤੇ, ਉਹਨਾਂ ਦੀ ਸ਼ਹੀਦੀ ਦੱਸਣ ਵਾਸਤੇ ਲੱਖਾਂ ਲੋਕਾਂ ਨੂੰ, ਸੰਗਤ ਨੂੰ ਇਕੱਠਿਆਂ ਕਰਕੇ ਉਹਨਾਂ ਦੀ ਜੀਵਨੀ ਦੱਸਣਾ ਚਾਹੁੰਦੇ ਨੇ, ਸਾਡੇ ਬੱਚਿਆਂ ਨੂੰ, ਸਾਡੀਆਂ ਮਾਤਾ ਭੈਣਾਂ ਨੂੰ ਦੱਸਣਾ ਚਾਹੁੰਦੇ ਨੇ। ਇਸ ਕਰਕੇ ਸਾਨੂੰ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੀਦਾ, ਸਗੋਂ ਸਾਨੂੰ ਮਾਣ ਸਤਿਕਾਰ ਆਣ ਕੇ ਦੇ ਕੇ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਨੇ, ਸਿੱਖਾਂ ਦੇ ਜਿਹੜੇ ਉਲਝੇ ਮਸਲੇ ਨੇ ਉਹਨਾਂ ਨੂੰ ਹੱਲ ਕਰਾਉਣ ਕੇ ਆਪਣੀ ਏਕਤਾ ਵਿਖਾ ਕੇ ਉਹਨਾਂ ਕੋਲੋਂ ਹੱਲ ਕਰਵਾਉਣਾ ਚਾਹੀਦੇ ਨੇ।
ਹੂੰ
ਮੇਰੀ ਤੇ ਇੱਥੋਂ ਤੱਕ ਬੇਨਤੀ ਹੈ ਕਿ ਉਸ ਦਿਨ ਕੁਰੂਕਸ਼ੇਤਰ ਦੇ ਵਿੱਚ ਨੀਲੀਆਂ ਤੇ ਹਰੀਆਂ, ਨੀਲੀਆਂ ਤੇ ਪੀਲੀਆਂ ਪੱਗਾਂ ਨਜ਼ਰ ਆਉਣੀਆਂ ਚਾਹੀਦੀਆਂ ਨੇ ਤੇ ਸਾਡੀਆਂ ਭੈਣਾਂ ਤੇ ਮਾਤਾ ਦੇ ਪੀਲੇ ਦੁਪੱਟੇ ਨਜ਼ਰ ਆਉਣੇ ਚਾਹੀਦੇ ਨੇ। ਸਾਡੀ ਉਹ ਖਾਲਸਾ ਪੰਥ ਦੀ ਜਿਹੜੀ ਨਿਸ਼ਾਨੀ ਹੈ ਉਹ ਕੁਰੂਕਸ਼ੇਤਰ ਸਾਰੇ ਦੇ ਵਿੱਚ ਚਮਕਾ ਉੱਠੇ। ਤੇ ਇਸ ਕਰਕੇ ਪ੍ਰਧਾਨ ਮੰਤਰੀ ਵੀ ਸਾਨੂੰ ਕੁਝ ਸਾਡੇ ਸਿੱਖਾਂ ਵਾਸਤੇ ਜਿਹੜੀਆਂ ਮੁਸ਼ਕਲਾਂ ਸਾਡੇ ਅੱਗੇ ਪੈਦਾ ਹੋਈਆਂ ਨੇ, ਜਿਵੇਂ ਤੁਸੀਂ ਪੰਜਾਬੀ ਦੀ ਗੱਲ ਕੀਤੀ ਹੈ, ਉਹ ਵੀ ਗੱਲ ਰੱਖੀ ਜਾਏਗੀ, ਜਿਵੇਂ ਬੰਦੀ ਸਿੰਘਾਂ ਦੀ ਗੱਲ ਹੈ ਉਹ ਵੀ ਰੱਖੀ ਜਾਏਗੀ। ਇਹ ਤਾਂ ਹੀ ਅਸੀਂ ਪ੍ਰਧਾਨ ਮੰਤਰੀ ਅੱਗੇ ਬੇਨਤੀ ਕਰ ਸਕਦੇ ਹਾਂ, ਆਪਣੀ ਗੱਲ ਰੱਖ ਸਕਦੇ ਹਾਂ, ਜੇ ਤੁਸੀਂ ਲੱਖਾਂ ਦੀ ਤਾਦਾਦ ਵਿੱਚ ਉੱਥੇ ਆਣ ਕੇ 15, 25 ਤਰੀਕ ਨੂੰ ਕੁਰੂਕਸ਼ੇਤਰ ਦੇ ਵਿੱਚ ਸ਼ਿਰਕਤ ਕਰੋਗੇ।
ਠੀਕ ਹੈ ਸਿੰਘ ਸਾਹਿਬ, ਜਾਂਦੇ ਵਾਰੀ ਖਾਸ ਤੌਰ ਤੇ ਕਿਉਂਕਿ ਬੜੇ ਵੱਡੇ ਪੱਧਰ ਤੇ ਸਮਾਗਮ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਰਹੀ ਹੈ, ਮੈਨੂੰ ਲੱਗਦਾ ਪਹਿਲੀ ਵਾਰ ਹੋਊਗਾ ਜਿਹੜਾ ਇੰਨੇ ਵੱਡੇ ਪੱਧਰ ਤੇ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਉਸ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਆ ਰਹੇ ਨੇ। ਕੋਈ ਸੰਗਤਾਂ ਨੂੰ ਸੰਦੇਸ਼, ਕੋਈ ਮੈਸੇਜ, ਕੋਈ ਸੁਨੇਹਾ ਵੀ ਤੁਸੀਂ ਇਸ ਜਗ੍ਹਾ ਤੇ ਆਓ। ਕਈ ਵਾਰ ਐ ਹੁੰਦਾ ਵੀ ਰਸ਼ ਹੁੰਦਾ, ਸੰਗਤ ਡਰਦੀ ਹੈ ਕਿ ਸ਼ਾਇਦ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਨੇ, ਸਾਡੀਆਂ ਗੱਡੀਆਂ ਕਿੱਥੇ ਖੜਨਗੀਆਂ, ਸਾਨੂੰ ਜਾਣ ਦੀ ਬੜੀ ਦਿੱਕਤ ਹੋਵੇਗੀ, ਵੀ ਰਸ਼ ਬੜਾ ਹੋਵੇਗਾ। ਕੀ ਪਲਾਨ ਹੈ, ਰੂਟ ਕੀ ਹੈ, ਥੋੜਾ ਦਰਸ਼ਕਾਂ ਨੂੰ ਥੋੜੀ ਸੰਖੇਪ ਜਾਣਕਾਰੀ ਸਾਂਝੀ ਕਰ ਦਿਓ।
ਮੈਂ ਪਿਆਰੀ ਸਾਧ ਸੰਗਤ ਜੀ, ਬਹੁਤ ਵਧੀਆ ਕੁਐਸਚਨ ਹੈ, ਕਿਉਂਕਿ ਲੱਖਾਂ ਦੀ ਤਾਦਾਦ ਵਿੱਚ ਸੰਗਤ ਉਸ ਦਿਨ ਪਹੁੰਚ ਰਹੀ ਹੈ। 250 ਏਕੜ ਦੇ ਵਿੱਚ ਉਹ ਪ੍ਰੋਗਰਾਮ ਰੱਖਿਆ ਗਿਆ ਹੈ ਅਤੇ ਜਿਹੜਾ 152 ਡੀ ਸਾਰੀ ਟ੍ਰੈਫਿਕ ਜਿਹੜੀ ਉੱਥੋਂ ਹੋ ਕੇ 100 ਏਕੜ ਵੱਖਰਾ ਇੱਕ ਉੱਥੇ ਪਾਰਕਿੰਗ ਵਾਸਤੇ ਰੱਖਿਆ ਗਿਆ ਹੈ। ਕੋਈ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ। 3000 ਵਲੰਟੀਅਰ ਸਾਡੇ ਜਿਹੜੇ ਨੇ ਸੰਗਤ ਨੂੰ ਤੇ ਜੋੜਿਆਂ ਵਾਸਤੇ ਵੀ ਉੱਚੇ ਪ੍ਰਬੰਧ ਕੀਤੇ ਗਏ ਨੇ। ਉਹਨਾਂ ਦੇ ਕੋਈ ਬੀੜੀ, ਤੰਬਾਕੂ, ਸਿਗਰਟ ਨਾ ਅੰਦਰ ਲਿਜਾ ਸਕੇ, ਕੋਈ ਜੋੜਾ ਕੋਈ ਇਹੋ ਜਿਹੀ ਹਰਕਤ ਨਾ ਕਰ ਸਕੇ। ਇਸ ਕਰਕੇ 3000 ਵਲੰਟੀਅਰ ਲਾ ਕੇ ਅਸੀਂ ਉਹਦੇ ਉਪਰਾਲੇ ਕਰ ਰਹੇ ਹਾਂ। ਉਹ ਬਹੁਤ ਵਧੀਆ ਢੰਗ ਦੇ ਨਾਲ, ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਮੈਂ ਤੇ ਹੱਥ ਜੋੜ ਕੇ ਬੇਨਤੀ ਫਿਰ ਦੁਬਾਰਾ ਕਰਾਂਗਾ ਕਿ ਆਓ ਭਰਾਵੋ, ਆਓ ਮਾਤਾ ਤੇ ਭੈਣੋ, ਸਾਰੇ ਉਸ ਪ੍ਰੋਗਰਾਮ ਸ਼ਾਮਲ ਹੋ ਕੇ ਆਪਣੇ ਪ੍ਰਧਾਨ ਮੰਤਰੀ ਕੋਲ ਸਿੱਖ ਕੌਮ ਵਾਸਤੇ ਆਪਾਂ ਮਨਵਾ ਸਕੀਏ। ਇਹ ਸਾਡੇ ਵਾਸਤੇ ਬਹੁਤ ਅਮੁੱਲਾ ਦਿਨ ਹੋਵੇਗਾ, ਬੜਾ ਵਡਭਾਗਾ ਦਿਨ ਹੋਵੇਗਾ ਜੇ ਅਸੀਂ ਆਪਣੀ ਸਿੱਖ ਕੌਮ ਏਕਤਾ ਵਿਖਾ ਕੇ ਹਰਿਆਣੇ ਦੇ ਵਿੱਚ ਪ੍ਰਧਾਨ ਮੰਤਰੀ ਦੇ ਵਿੱਚ ਕੋਈ ਗੁਰੂ ਤੇਗ ਬਹਾਦਰ ਦੇ ਨਾਂ ਦੀਆਂ ਕੋਈ ਚੀਜ਼ਾਂ, ਸੰਸਥਾਵਾਂ ਦੀ ਕੋਈ ਚੀਜ਼ਾਂ, ਕੁਝ ਕਾਲਜਾਂ ਜਾਂ ਹਸਪੀਟਲ ਦੇ ਨਾਂ ਦੇ ਗੁਰੂ ਤੇਗ ਬਹਾਦਰ ਦੇ ਕੁਝ ਮਾਰਗ ਦੇ ਨਾਂ ਰਖਵਾ ਸਕੀਏ, ਜਿਹੜੀ ਰਹਿੰਦੀ ਦੁਨੀਆ ਤੱਕ ਰਹੇ। ਇਹ ਤਾਂ ਹੀ ਹੋ ਸਕੇਗਾ ਜੇ ਤੁਸੀਂ ਸਾਡਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਸ ਦੇ ਨਾਲ ਕੇ ਸਹਿਯੋਗ ਕਰੋ।
ਠੀਕ ਹੈ ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਟੂਡੀਓ 'ਚ ਆਏ, ਸਮਾਂ ਦਿੱਤਾ ਤੇ ਸੰਗਤਾਂ ਨੂੰ ਵੀ ਜਿਹੜੀ ਜਾਣਕਾਰੀ ਹੈ ਭਰਪੂਰ ਸਾਂਝੀ ਕੀਤੀ, ਕਿਉਂਕਿ ਬੜੇ ਵੱਡੇ ਪੱਧਰ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਿਹਾੜਾ ਮਨਾਇਆ ਜਾ ਰਿਹਾ। ਬਹੁਤ ਬਹੁਤ ਧੰਨਵਾਦ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਟੈਬ ਟੀਵੀ ਦਾ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਹਮੇਸ਼ਾ ਹੀ ਇਹਨਾਂ ਨੇ ਪੰਥ ਅਤੇ ਕੌਮ ਦੇ ਵਾਸਤੇ ਜੋ ਇਹਨਾਂ ਦੇ ਵੱਡੇ ਉਪਰਾਲੇ ਨੇ, ਆਪਣੇ ਘਰੋਂ ਖਰਚ ਕਰਕੇ ਵੀ ਇਹ ਸਿੱਖ ਪੰਥ ਦੇ ਮਸਲੇ ਹਮੇਸ਼ਾ ਚੁੱਕਦੇ ਰਹਿੰਦੇ ਨੇ। ਟਾਈਮ ਟੀਵੀ Chardikla ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।